ਪੰਜਾਬ ਲਾਈਵ 88 ਚੈਨਲ ਤੇ ਤੁਹਾਡਾ ਸਵਾਗਤ ਹੈ ਸਵੈ ਸੇਵੀ ਸੰਸਥਾ ਵਾਇਸ ਆਫ ਧਾਰੀਵਾਲ ਵੱਲੋਂ ਇਲਾਕੇ ਦੀਆਂ ਨਾਮਵਰ ਸ਼ਖਸੀਤਾਂ ਸਮੇਤ ਸ਼ਹੀਦ ਭਗਤ ਸਿੰਘ ਚੌਂਕ ਧਾਰੀਵਾਲ ਵਿਖੇ 76ਵਾਂ ਗਣਤੰਤਰ ਦਿਵਸ ਮਨਾਇਆ ਗਿਆ ਜਿਸ ਦੌਰਾਨ ਕੌਮੀ ਝੰਡਾ ਲਹਿਰਾਉਣ ਦੀ ਰਸਮ ਵਾਇਸ ਆਫ ਧਾਰੀਵਾਲ ਦੇ ਕਨਵੀਨਰ ਡਾਕਟਰ ਕਮਲਜੀਤ ਸਿੰਘ ਕੇਜੇ ਵੱਲੋਂ ਨਿਭਾਈ ਗਈ ਰਾਸ਼ਟਰੀ ਗਾਣ ਗਾਇਆ ਲੱਡੂ ਵੰਡੇ ਗਏ ਅਤੇ ਢੋਲ ਵਜਾਏ ਗਏ ਆਓ ਦੇਖੋ ਗਨਤੰਤਰ ਸਮਰੋਹ ਦੀਆਂ ਲਾਈਵ ਤਸਵੀਰਾਂ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਕਮਲਜੀਤ ਸਿੰਘ ਜੀ ਦੇ ਕੰਵਿਨਰ ਵਾਇਸ ਆਫ ਧਾਰੀਵਾਲ ਦੀ ਸਮੂਹ ਟੀਮ ਵੱਲੋਂ ਸਮੂਹ ਇਲਾਕੇ ਦੀਆਂ ਧਾਰਮਿਕ ਰਾਜਨੀਤਿਕ ਸ਼ਕਤੀਆਂ ਵੱਲੋਂ ਅੱਜ ਗਨਤੰਤਰ ਦਿਵਸ ਦੇ ਖੇਤਰ ਵਿੱਚ ਗਨਤੰਤਰ ਦਿਵਸ ਲਈ ਪਰ ਧਾਰੀਵਾਲ ਸ਼ਹਿਰ ਦੇ ਮੇਨ ਚੌਂਕ ਬੱਸ ਸਟੈਂਡ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਝੰਡਾ ਲਹਿਰਾਇਆ ਜਾ ਰਿਹਾ ਹੈਗਾ ਮੈਂ ਸਾਰਿਆਂ ਨੂੰ ਗਣਤੰਤਰ ਦਿਵਸ ਦੀ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਬੜੀ ਮੁਸ਼ਕਲ ਦੇ ਨਾਲ ਭਾਰਤ ਦੀ ਆਜ਼ਾਦੀ ਲਈ ਸੀਗੀ ਔਰ ਆਜ਼ਾਦੀ ਤੋਂ ਬਾਅਦ ਸਾਡੇ ਨੇਤਾਵਾਂ ਦੀ ਸੋਚ ਦੇ ਨਾਲ ਭਾਰਤ ਜਿਹੜਾ 1926 ਜਨਵਰੀ 1950 ਨੂੰ ਗਣਤੰਤਰ ਬਣਾਇਆ ਗਿਆ ਸੀ ਆ ਗਣਤੰਤਰ ਦਾ ਮਤਲਬ ਹੈਗਾ ਭਈ ਲੋਕਤੰਤਰ ਲੋਕਤੰਤਰ ਦਾ ਮਤਲਬ ਹੈ ਲੋਕਾਂ ਦੀ ਸਰਕਾਰ ਲੋਕਾਂ ਲਈ ਲੋਕਾਂ ਦੁਆਰਾ ਚੁਣੀ ਹੋਈ ਸੋ ਇਹਦੇ ਨਾਲ ਅਸੀਂ ਦੁਨੀਆ ਦੇ ਸਭ ਤੋਂ ਵੱਡੇ ਗਣਤੰਤਰ ਬਣ ਗਿਆ ਲੋਕਤੰਤਰ ਬਣਿਆ ਭਾਰਤ ਇਸੇ ਕਰਕੇ ਹੀ ਫੇਮਸ ਹੈ ਕਿ ਇਥੋਂ ਦਾ ਜਿਹੜਾ ਲੋਕਤੰਤਰ ਹੈ ਉਹ ਅੱਜ ਤੱਕ ਚੱਲ ਰਿਹਾ ਹੈ ਜਾਂ ਨਹੀਂ ਤਾਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਲੋਕਤੰਤਰ ਤਾਂ ਆਇਆ ਪਰ ਥੋੜੀ ਦੇਰ ਬਾਅਦ ਉਸ ਜਿਹੜੀ ਤਾਨਾशाही ਜਿਹੜੀ ਸ਼ੁਰੂ ਹੋ ਗਈ ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਮੈਂ ਬੇਨਤੀ ਕਰਦਾ ਕਿ ਲੋਕਤੰਤਰ ਤਾਂ ਹੀ ਠੀਕ ਤਰੀਕੇ ਨਾਲ ਰਹਿ ਸਕਦਾ ਜੇ ਅਸੀਂ ਜਿਹੜੀ ਸਹੀ ਤਰੀਕੇ ਦੇ ਨਾਲ ਆਪਣੇ ਨੇਤਾਵਾਂ ਜਿਹੜੇ ਨੇਤਾ ਜਿਹੜੇ ਨੇ ਉਹ ਚੁਣੀਏ ਲੋਕਾਂ ਨੂੰ ਮੌਕਾ ਮਿਲੇ ਔਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ 25 ਜਨਵਰੀ ਕੱਲ ਅਸੀਂ ਵੋਟਰ ਦਿਵਸ ਮਨਾਇਆ ਕਿਉਂਕਿ 25 ਜਨਵਰੀ 1950 ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਗਠਨ ਹੋਇਆ ਸੀ ਇਲੈਕਸ਼ਨ ਕਮਿਸ਼ਨ ਦਾ ਮਤਲਬ ਹੈਗਾ ਕਿ ਲੋਕਾਂ ਦਾ ਚੋਣ ਕਰਵਾ ਕੇ ਅੱਛੇ ਨੇਤਾ ਜਿਹੜੇ ਪੈਦਾ ਕਰਕੇ ਪਾਰਲੀਮੈਂਟ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਭੇਜੇ ਜਾਣ ਪਰ ਬੜੀ ਦੁੱਖ ਦੀ ਗੱਲ ਹੈ ਕਿ 75 ਸਾਲਾਂ ਤੋਂ ਬਾਅਦ ਵੀ ਜਿਹੜੇ ਸਾਡੇ ਅੱਛੇ ਨੇਤਾ ਜਿਹੜੇ ਅਸੀਂ ਨਹੀਂ ਪੈਦਾ ਕਰ ਸਕੇ ਕਿਉਂਕਿ ਲੋਕਤੰਤਰ ਦੇ ਵਿੱਚ ਜਿਹੜੀ ਚੋਣ ਪ੍ਰਣਾਲੀ ਹੈ ਉਹਨੂੰ ਇੰਨਾ ਕਿ ਗੰਦਲਾ ਕਰਤਾ ਹੈਗਾ ਉਹਦੇ ਵਿੱਚ ਪੈਸਾ ਵੰਡਿਆ ਜਾਂਦਾ ਉਹਦੇ ਵਿੱਚ ਸ਼ਰਾਬ ਵੰਡੀ ਜਾਂਦੀ ਹੈ ਉਹਦੇ ਵਿੱਚ ਜਿਹੜਾ ਲੋਕਾਂ ਨੂੰ ਡਰਾਵਾ ਦਿੱਤਾ ਜਾਂਦਾ ਹੈਗਾ ਜਦੋਂ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ ਜਿਹੜਾ ਇਲੈਕਸ਼ਨ ਆ ਅਸੀਂ 10 ਲੱਖ ਦੇ ਵਿੱਚ ਲੜ ਸਕਦੇ ਆ ਉਹਨੂੰ ਲੋਕੀ 10-10 ਕਰੋੜ ਦੇ ਵਿੱਚ ਜਿਹੜਾ ਲੜਦੇ ਹੈਗੇ ਸੋ ਇਸ ਤਰ੍ਹਾਂ ਦੇ ਨਾਲ ਸਹੀ ਤਰੀਕੇ ਦਾ ਲੋਕਤੰਤਰ ਅਸੀਂ ਨਹੀਂ ਸਥਾਪਿਤ ਕਰ 파ਰੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਅਸੀਂ ਪ੍ਰਣ ਲਈਏ ਕਿ ਜਦੋਂ ਵੀ ਕੋਈ ਇਲੈਕਸ਼ਨ ਹੁੰਦਾ ਹੈ ਚਾਹੇ ਪੰਚਾਇਤ ਦੇ ਇਲੈਕਸ਼ਨ ਤੋਂ ਲੈ ਕੇ MP ਦੇ ਇਲੈਕਸ਼ਨ ਤੱਕ ਹੋਣ ਤੇ ਅਸੀਂ ਆਪਣੇ ਆਪਣੇ ਮਹੱਲਿਆਂ ਦੀ ਰਾਖੀ ਕਰਕੇ ਕਿਸੇ ਨੂੰ ਉੱਤੇ ਸ਼ਰਾਬ ਨਾ ਵੰਡਣ ਲਈਏ ਕਿਸੇ ਨੂੰ ਉੱਤੇ ਪੈਸਾ ਨਾ ਵੰਡਣ ਲਈਏ ਕਿਸੇ ਨੂੰ ਵਿਡਰਾਲ ਤੌਰ 'ਤੇ ਕੋਈ ਕੋਸ਼ਿਸ਼ ਨਾ ਕਰਨ ਲਈਏ ਇਹਨਾਂ ਨਾਲ ਹੀ ਛੱਗੇ ਡਿਪੋਜ਼ਿਟਾਂ ਲਾਣਗੇ ਅਰਜ਼ੀ ਦੇ ਦਾਲੀ ਸਾਡਾ ਲੋਕਤੰਤਰ ਜਿਹੜਾ ਦੁਨੀਆ ਦਾ ਮਹਾਨ ਲੋਕਤੰਤਰ ਹੈ ਅਸੀਂ ਦੋੜ ਦੇ ਵਿੱਚ ਨੰਬਰ 1 ਬਣ ਸਕਦੇ ਹਾਂ ਲਾਫੇਰੀ ਕੁਰੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਜੰਨਾ ਇਨਕਲਾਬ ਇਨਕਲਾਬ ਜੈ ਹਿੰਦ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਜਿਸ ਤਰ੍ਹਾਂ ਹਰ ਸਾਲ 26 ਜੁਲਾਈ ਵਾਲ ਦੀ ਟੀਮ ਪੂਰੀ ਪਗਸੰ ਚੌਂਗੜੇ ਦੇ ਚੰਦਾ ਲਹਿਰਾਉਂਦੇ ਆ ਅੱਜ ਵੀ ਸਾਡਾ ਗੰਗੰਦਰ ਦੇਗਾ ਸਾ ਅਸੀਂ ਬੜੀ ਸ਼ਰਕਤ ਹੋ ਕੇ ਤਾਰੀ ਵਾਲ ਦੇ ਦਿਨ ਮਨਾਉਂਦੇ ਆ ਤੁਸੀਂ ਜਾਣਦੇ ਹੋ ਵੀ ਆਜ਼ਾਦੀ ਦਾ ਦਿਨ 26 ਜਨਵਰੀ 1950 ਨੂੰ ਸਾਡਾ ਸੰਵਿਧਾਨ ਜਿਹੜਾ ਲਾਗੂ ਹੋਇਆ ਸੀ ਸਾਡੇ ਡਾਕਟਰ ਚੀਂ ਅੰਬੇਦਕਰ ਜੀ ਨੇ ਬਹੁਤ ਹੀ ਗੱਦਬਾਦ ਦੇ ਨਾਲ ਇਹ ਸੰਵਿਧਾਨ ਜਿਹੜਾ ਲਾਗੂ ਕੀਤਾ ਸੀ ਉਹਨਾਂ ਨੇ ਲਿਖਿਆ ਸੀ ਕਿ ਅੱਜ ਦੇ ਦਿਨ ਦੇ ਵਿੱਚ 350 76ਵਾਂ ਸਾਲ ਹੋ ਗਿਆ ਸਾਨੂੰ ਜਨਤੰਤਰ ਦੇਸ਼ ਅਸੀਂ ਮਨਾ ਰਹੇ ਆ ਇਹ ਇੱਕ ਸਾਡਾ ਕੋਮਨੀ ਤਿਹਾੜਾ ਕਿਉਂਕਿ ਅਸੀਂ ਇਸ ਵਿੱਚ ਸਾਰੇ ਹਿੰਦੂ ਸਿੱਖ ਈਸਤਨ ਮੁਸਲਮਾਨ ਸਾਰੇ ਰਲ ਕੇ ਧਰਮ ਦੇ ਗੰਤਪਦ ਦੇ ਉਸ ਮਨਾਉਂਦੇ ਆ ਬੜੀ ਖੁਸ਼ੀ ਹੁੰਦੀ ਆ ਆਏ ਆਪਾਂ ਦੇਸ਼ ਵਾਸੀਆਂ ਨੂੰ ਬੜੀ ਖੁਸ਼ੀ ਨਾਲ ਹੇ ਦੇਸ਼ ਵਾਸੀਆਂ ਨੇ ਮਨਾਇਆ ਜਾਂਦਾ ਹੈ ਦੇਸ਼ ਵਾਸੀ ਸਾਰੇ ਮਨਾਉਂਦੇ ਆ ਸਾਰੇ ਰਾਜਿਆਂ ਦੇ ਮਨਾਇਆ ਜਾਂਦਾ ਸਾਰੇ ਜਿਹੜਾ ਕਿ ਗੰਤਪਦ ਦੇ ਉਸ ਮਨਾਇਆ ਜਾਂਦਾ ਸਾਡੇ ਸ਼ੀਧਾਂ ਨੂੰ ਯਾਦ ਕੀਤਾ ਜਾਂਦਾ ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਨੂੰ ਅਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜਿੰਦਾਬਦ ਦੀ ਜੈ ਹੋ ਭਾਜੀ ਬਾਗੀ ਵੀ ਅੱਜ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਜਹਾਂ ਤੋਂ ਅੱਛਾ ਸ਼ਾਹਕਾਰ ਬਣੋ ਹਿੰਦੁਸਤਾਨ ਹਮਾਰਾ ਹਮ ਗੁਲਬਲੇ ਹੈ ਇਸਕੇ ਵਾਲੇ ਗੁਲਸਤਾਨ ਹਮਾਰਾ ਇਹ ਡਾਕਟਰ ਇਲਾਮੇ ਕਬਾਲ ਦਾ ਬਹੁਤ ਹੀ ਪਿਆਰਾ ਸ਼ੇਰ ਆ ਕਿ ਅਸੀਂ ਬਹੁਤ ਹੀ ਮਿਟ ਭੱਗੇ ਆ ਸ਼ਾਇਦ ਦੁਨੀਆਂ ਦੇ ਸਭ ਤੋਂ ਕਿਸਮਤ ਵਾਲੇ ਲੋਕ ਆ ਕਿ ਜਿਹੜੇ ਕਿਹੋ ਜੇ ਦੇਸ਼ ਦੇ ਵਿੱਚ ਰਹਿੰਦੇ ਆ ਜਿੱਥੇ ਕੇ ਸਾਜੀ ਇੱਕ ਗੁਲਦਸਤਾ ਜਿੱਦਾਂ ਦੇ ਇਹ ਦੱਸ ਸਕਿਆ ਹਰ ਧਰਮ ਬਾਰੇ ਤੇ ਪਾਇਸੋਫਤਾ ਰੀਵਾਲ ਦਾ ਮੈਂਬਰ ਹੋਣ ਦੇ ਨਾਤੇ ਸਾਡੇ ਵਾਸਤੇ ਹੋਰ ਵੀ ਇੱਕ ਬਹੁਤ ਹੀ ਸੁਭਾਗਾ ਮੌਕਾ ਹੈ ਤੇ ਅਸੀਂ ਅੱਜ ਇੱਕ ਬਹੁਤ ਹੀ 파 ਕਪੁਰ ਤੇ ਤੇ ਪਤੀਜਾ ਦਿਨ ਮਨਾ ਰਹੇ ਆ ਜਿਹੜਾ ਕਿ ਸਭਨਾ ਦੇ ਨਾਂ ਤੇ ਬਹੁਤ ਮਸ਼ਹੂਰ ਆ ਕਿਉਂਕਿ ਸਭਨਾ ਦੇ ਬਿਨਾਂ ਇਹ ਦੇਸ਼ ਚੱਲਦੇ ਆ अॼु असीं उन्हनि जा भीम राओ अंबेदकर जी हिकु बहुत इंटलैक्चुअल परसन ऑफ द वॉर्ड जिन खे सॾा इलाज पियो मां सारियूं इन जी बहुत मुबारकबाद दिला के महाराज चढ़ी कला खे रखियो वाहिगुरू जी का ख़ाला